ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅਦਿਤਯ ਜੈਨ, ਪ੍ਰੈਜ਼ੀਡੈਂਟ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਜਲੰਧਰ। ਸਭ ਤੋਂ ਪਹਿਲੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ seventy-eighth ਇੰਡੀਪੈਂਡੈਂਸ ਡੇ ਤੇ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ ਅਸੀਂ ਸਾਰੀ ਬਾਰ ਨੇ, ਸਾਰੇ ਵਕੀਲਾਂ ਨੇ ਇਕੱਠੇ ਹੋ ਕੇ ਜਿਹੜਾ ਹੈ ਆਪਣਾ ਅਠੱਤਰਵਾਂ ਇੰਡੀਪੈਂਡੈਂਸ ਡੇ ਬਾਰ ਵਿੱਚ ਸੈਲੀਬ੍ਰੇਟ ਕੀਤਾ, ਜਿਹਦੇ ਵਿੱਚ ਇੱਕ ਸੌ ਪੰਜਾਹ ਤੋਂ ਉੱਤੇ ਵਕੀਲਾਂ ਨੇ ਇਸ ਵਿੱਚ ਭਾਗ ਲਿੱਤਾ। ਅਸੀਂ ਫਲੈਗ ਹੋਸਟਿੰਗ ਕੀਤੀ ਔਰ ਸਾਰਿਆਂ ਨੇ ਜਿਹੜੇ ਜਿਹੜੇ ਆਪਣੇ ਵਿਚਾਰ ਪ੍ਰਗਟ ਕੀਤੇ ਹੈਗੇ। ਅੱਜ ਦਾ ਦਿਨ ਹੈਗਾ ਕਿ ਜਦੋਂ ਅਸੀਂ ਸਾਰੇ ਦੇਸ਼ ਵਾਸੀ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਲਵਾਈ, ਚਾਹੇ ਉਹ ਸਾਡੀ ਆਰਮਡ ਫੋਰਸਿਸ ਹੈ, ਚਾਹੇ ਏਅਰ ਫੋਰਸਿਸ ਹੈ, ਚਾਹੇ ਨੇਵਲ ਫੋਰਸਿਸ ਹੈ ਜਾਂ ਸਾਰੇ ਲੀਡਰਸ, ਉਹਨਾਂ ਸਾਰਿਆਂ ਦੇ ਅੱਜ ਬਲੀਦਾਨਾਂ ਦੇ ਕਾਰਨ ਜੋ ਸਾਨੂੰ ਆਜ਼ਾਦੀ ਮਿਲੀ ਹੈ, ਉਹਦੇ ਕਾਰਨ ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਔਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਅੱਜ ਇਹੀ ਦੇਣਾ ਸੁਨੇਹਾ ਦੇਣਾ ਚਾਹੂੰਗਾ ਕਿ ਅਸੀਂ ਜਿਹੜੀ ਉਹਨਾਂ ਦੇ ਸੈਕਰੀਫਾਈਸਸ ਹੈ, ਉਹਨਾਂ ਨੂੰ ਜਾਇਆ ਨਾ ਕਰੀਏ, ਸਾਰੇ ਰਲ ਮਿਲ ਕੇ ਕਰੀਏ। ਔਰ ਕਈ ਤਰ੍ਹਾਂ ਦੇ ਜਿਹੜੀਆਂ ਸਾਡੀਆਂ ਪ੍ਰੋਬਲਮ ਹੈ, ਖਾਸ ਕਰ ਜਿਹੜੀ ਯੰਗ ਜਨਰੇਸ਼ਨ ਹੈ, ਨਸ਼ਾਖੋਰੀ ਹੈ, ਉਸ ਚੀਜ਼ ਤੋਂ ਆਪਾਂ ਇੱਕ ਮੈਸੇਜ ਦਈਏ ਕਿ ਅਸੀਂ ਅਸੀਂ ਇਸ ਚੀਜ਼ਾਂ ਤੋਂ ਦੂਰ ਰਵਾਂਗੇ ਔਰ ਦੇਸ਼ ਵਿੱਚ ਇੱਕ ਜਿਹੜਾ ਸੋਹਣਾ ਭਵਿੱਖ ਲਿਖਾਂਗੇ, ਤਾਂ ਕਿ ਇੱਥੇ ਸਾਰੇ ਦੇਸ਼ ਵਾਸੀ ਇਕੱਠੇ ਹੋ ਕੇ ਖੁਸ਼ੀਆਂ ਮਨਾ ਸਕਣ। ਐਂਡ ਵਿੱਚ ਮੈਂ ਸਾਰਿਆਂ ਨੂੰ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ। Thank you very much.